ਸੀ ਕੱਲ ਦਾ ਜੋ ਵਾਦ-ਵਿਵਾਦ ਚੱਲ ਰਿਹਾ ਉਸ ਦੇ ਮਤਲਬ ਰਿਗਾਰਡਿੰਗ ਆਪਣੀ ਪਾਰਟੀ ਵੱਲੋਂ ਪੱਖ ਰੱਖਣਾ ਚਾਹੁੰਦੇ ਆ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਪਿਛਲੇ ਦਿਨੀ ਸਾਡੇ ਪਾਰਟੀ ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਸ਼ਵੇਤਾ ਜਿੰਦਲ ਜੀ ਨੇ ਇੱਕ ਸ਼ੌਪਕੀਪਰ ਤੇ ਆਪਣੇ ਅਹੁਦੇ ਦੀ ਧੌਂਸ ਦਿਖਾਉਂਦੇ ਹੋਏ ਪਰਚਾ ਦਰਜ ਕਰਾਉਣ ਲਈ ਆਪਣੀ ਈਗੋ ਨੂੰ ਸੈਟੀਸਫੈਕਸ਼ਨ ਕਰਨ ਦੇ ਲਈ ਪਰਚਾ ਦਰਜ ਕਰਵਾ ਕੇ ਇੱਕ ਗਰੀਬ ਮਾਰ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਸੀ ਉਸੇ ਦੇ ਰਿਗਾਰਡਿੰਗ ਜਿਵੇਂ ਹੁਣ ਸੁਣੀ ਰਹੇ ਆ ਮੈਡਮ ਬਿਆਨਬਾਜ਼ੀ ਕਰ ਰਹੇ ਨੇ ਵੀ ਦੇਖੋ ਜੀ ਮੈਂ ਔਰਤਾਂ ਦਾ ਪੱਖ ਸੁਣਦੀ ਰਹੀ ਆਂ ਔਰ ਮੇਰੇ ਨਾਲ ਖੁਦ ਦੇ ਨਾਲ ਮਤਲਬ ਇਹ ਹਰਾਸਮੈਂਟ ਹੋਈ ਹੈ ਜੇਕਰ ਮੈਡਮ ਪੀੜਤ ਔਰਤਾਂ ਦੇ ਪੱਖ ਸੁਣਦੇ ਰਹੇ ਨੇ ਉਹ ਖੁਦ ਪੀੜਤ ਸੀਗੇ ਤਾਂ ਫਿਰ ਉਹਨਾਂ ਨੇ ਜਿਹੜਾ ਇਹ ਪੱਖ ਹੈ ਮੈਂ ਜੋਨ ਇਨਚਾਰਜ ਆਂ ਮੈਲਾ ਵਿੰਗ ਦੀ ਅਸੀਂ ਹਰ ਗੱਲ ਸੁਣਦੇ ਆਂ ਆਪਣੀਆਂ ਭੈਣਾਂ ਦੀ ਉਹਨਾਂ ਨੇ ਆਪਣੀ ਗੱਲ ਜਿਹੜੀ ਆ ਉਹ ਮੇਰੇ ਕੋਲ ਆ ਕੇ ਰੱਖਣੀ ਸੀ ਪਾਰਟੀ ਦੇ ਕੋਲੇ ਰੱਖਣੀ ਸੀ ਸੋ ਇਹ ਜਿਹੜੀਆਂ ਅੱਗੇ ਮਤਲਬ ਚੀਜ਼ਾਂ ਜਿਹੜੀਆਂ ਨੇ ਉਹ ਮੈਡਮ ਹੁਣ ਕਹਿ ਰਹੇ ਨੇ ਜਦੋਂ ਪਾਰਟੀ ਨੇ ਸਸਪੈਂਸ਼ਨ ਆਰਡਰ ਉਹਨਾਂ ਦੇ ਹੱਥ ਦੇ ਵਿੱਚ ਦੇਤਾ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਜਿਹੜੀ ਸੁਣਵਾਈ ਕਰਨ ਦੇ ਲਈ ਬਣੀ ਹੈ ਆਮ ਲੋਕਾਂ ਦੇ ਨਾਲ ਤੱਕਾ ਕਰਨ ਦੇ ਲਈ ਜਾਂ ਆਮ ਲੋਕਾਂ ਦੇ ਉੱਤੇ ਪਰਚੇ ਦਰਜ ਕਰਨ ਦੇ ਲਈ ਨਹੀਂ ਬਣੀ ਸੋ ਜਦੋਂ ਮੈਡਮ ਨੂੰ ਇੱਕ ਗਰੀਬ ਦੇ ਉੱਤੇ ਅਤਿਆਚਾਰ ਕਰਦੇ ਹੋਏ ਦੇਖਦੇ ਹੋਏ ਪਾਰਟੀ ਨੇ सस्पेंशन ਆਰਡਰ ਦਿੱਤਾ ਹੈ ਤਾਂ ਹੁਣ ਮੈਡਮ ਜਿਹੜੇ ਨੇ ਉਹ ਵਾਦ-ਵਿਵਾਦ ਜਿਹੜਾ ਕ੍ਰੀਏਟ ਕਰ ਰਹੇ ਨੇ ਤੇ ਇੱਕ ਸਾਫ਼ ਛਵੀ ਦੇ ਲੀਡਰ ਦੇ ਉੱਤੇ ਇਲਜ਼ਾਮ ਸਾਜੀ ਜਿਹੜੀ ਉਹ ਲਗਾਤਾਰ ਕਰ ਰਹੇ ਨੇ ਕੱਲ ਤੋਂ ਸੋ ਉਸੇ ਦੇ ਰਿਗਾਰਡਿੰਗ ਅਸੀਂ ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਰੱਖੀ ਹੈ ਮੈਂ ਇੱਕ ਗੱਲ ਤੁਹਾਨੂੰ ਜਿਹੜਾ ਕਹਿਣਾ ਚਾਹੁੰਨੀ ਆ ਵੀਰੇ ਵੀ ਜਿਵੇਂ ਮੈਡਮ ਕਹਿੰਦੇ ਨੇ ਵੀ ਮੇਰੇ ਨਾਲ ਅਤਿਆਚਾਰ ਹੋ ਗਿਆ ਤੇ ਜੇ ਮੈਡਮ ਇੱਕ ਗਰੀਬ ਮੋਬਾਈਲ ਸ਼ਾਪਕੀਪਰ ਦੇ ਖਿਲਾਫ ਧਰਨਾ ਦੇ ਸਕਦੇ ਨੇ ਮੋਬਾਈਲ ਨਾ ਠੀਕ ਕਰਨ ਦੇ ਉਸ ਦੇ ਕਾਰਨ ਫਿਰ ਮੈਡਮ ਦੇ ਨਾਲ ਜਦੋਂ ਐਡਾ ਤੱਕਾ ਹੋਇਆ ਮੈਡਮ ਦੇ ਨਾਲ ਕਹਿ ਰਹੇ ਨੇ ਸੈਕਸ ਜਿਹੜਾ ਹੈਗੀ ਹਰਾਸਮੈਂਟ ਹੋਈ ਹੈ ਤਾਂ ਮੈਡਮ ਉਸ ਟਾਈਮ ਕਿੱਥੇ ਸੀਗੇ ਉਦੋਂ ਉਹਨਾਂ ਨੇ ਧਰਨਾ ਕਿਉਂ ਨਹੀਂ ਲਾਇਆ ਜਦੋਂ ਹੁਣ ਪਾਰਟੀ ਨੇ सस्पेंशन ਆਰਡਰ ਉਹਨਾਂ ਦੇ ਹੱਥ ਦੇ ਵਿੱਚ ਦੇਤਾ ਤਾਂ ਫਿਰ ਮੈਡਮ ਨੂੰ ਯਾਦ ਆਇਆ ਵੀ ਦੇਖੋ ਜੀ ਮੇਰੇ ਨਾਲ ਤਾਂ ਇਹ ਚੀਜ਼ ਹੈ ਜਿਹੜੀ ਉਹ ਮੇਰਾ ਮੇਰੇ ਨਾਲ ਜਿਹੜਾ ਤੱਕਾ ਹੋ ਗਿਆ ਸੋ ਮੈਂ ਮੈਂ ਖੁਦ 2014 ਤੋਂ ਪਾਰਟੀ ਦੇ ਨਾਲ ਹੈਗੀਆਂ ਮੈਂ ਇੰਨੀ ਝੂਠੀ ਔਰਤ ਕਦੇ ਨਹੀਂ ਦੇਖੀ ਕਿਉਂਕਿ ਮੈਂ 2014 ਤੋਂ ਪਾਰਟੀ ਦੇ ਵਿੱਚ ਹੈਗੀਆਂ ਸਾਨੂੰ ਪਾਰਟੀ ਦੇ ਵਿੱਚ ਸਾਡੇ ਜਿਹੜੇ ਲੀਡਰ ਨੇ ਸਾਡੇ ਛੋਟੇ ਵੱਡੇ ਵੀਰ ਉਹ ਤਿਆਂ ਭੈਣਾ ਵਾਂਗ ਟਰੀਟ ਕਰਦੇ ਨੇ ਤੇ ਅੱਜ ਇਹ ਝੂਠੀ ਔਰਤ ਜਿਹੜੀ ਹੈਗੀ ਹੈ ਸਾਡੇ ਇੱਕ ਸਾਫ ਛਵੀ ਦੇ ਲੀਡਰ ਡਾਕਟਰ ਸਾਹਿਬ ਤੇ ਇਲਜ਼ਾਮ ਲਾ ਰਹੀ ਹੈ ਸੋ ਇਹ ਬੇਬੁਨਿਆਦ ਜਿਹੜੀਆਂ ਗੱਲਾਂ ਨੇ ਉਹ ਬਿਲਕੁਲ ਹੀ ਬੇਬੁਨਿਆਦ ਨੇ ਜਦੋਂ ਤੱਕ ਤੁਹਾਨੂੰ ਪਾਰਟੀ ਨੇ ਵਧੀਆ ਇੱਕ ਅਹੁਦਾ ਦਿੱਤਾ ਹੋਇਆ ਸੀ ਤੇ ਅਹੁਦੇ ਦੀ ਦੁਰਵਰਤੋਂ ਨਹੀਂ ਕਰਨ ਦਿੱਤੀ ਤਾਂ ਤੁਹਾਨੂੰ ਯਾਦ ਆ ਗਿਆ मैडम ईगो सैटिस्फैक्शन ਦੇ ਚੱਕਰ ਦੇ ਵਿੱਚ ਸੀਗੇ मैडम ਨੂੰ ਸੀਗਾ ਮੇਰੀ ईगो सैटिस्फैक्शन ਹੋਈ ਨਹੀਂ ਤਾਂ ਹੁਣ ਮੈਨੂੰ ਕੀ ਕਰਨਾ ਚਾਹੀਦਾ ਜਦੋਂ ਉਸ ਮੋਬਾਈਲ ਸ਼ਾਪ ਕੀਪਰ ਤੋਂ ਇਹਨਾਂ ਨੇ 25000 ਰੁਪਏ ਦੀ ਡਿਮਾਂਡ ਰੱਖੀ ਉਹ ਮੋਬਾਈਲ ਸ਼ਾਪ ਕੀਪਰ ਨੇ 25000 ਨਹੀਂ ਗਰੀਬ ਬੰਦਾ ਕਿੱਥੋਂ 25000 ਦੇਊਗਾ ਜਿਹਨੇ ਰੋਜ਼ ਦੀ ਮਜ਼ਦੂਰੀ ਕਰਕੇ ਖਾਣੀ ਹੈ ਤਾਂ ਹੁਣ ਅੱਜ मैडम ਨੇ ਇੱਕ ਬੈਠੇ ਬਿਠਾਏ ਜਿਹੜੀ ਹੈ ਉਹ ਗੱਲ ਬਣਾਈ ਵੀ ਹੁਣ ਇਹ ਇਧਰੋਂ ਤਾਂ ਲੋਟ ਆਇਆ ਨਹੀਂ ਮਾਮਲਾ ਹੁਣ ਦੇਖਦੇ ਆਂ ਜੀ ਕਿਸੇ ਲੀਡਰ ਨੂੰ ਬਦਨਾਮ ਕਰਦੇ ਆਂ ਤੇ ਸ਼ਾਇਦ ਉੱਥੋਂ ਲੱਖਾਂ ਰੁਪਏ ਮਿਲ ਜੇ ਸੋ ਇਹ ਜਿਹੜੀਆਂ ਜਿੰਨੀਆਂ ਵੀ ਉਹ ਬਿਲਕੁਲ ਬੇਬੁਨਿਆਦ ਨੇ ਜਿੰਨੀਆਂ ਵੀ ਇਹ ਇਲਜ਼ਾਮ ਸਾਜ਼ੀਆਂ ਕਰਨੇ ਨੇ ਉਹ ਬਿਲਕੁਲ ਬੇਬੁਨਿਆਦ ਨੇ ਕਿਉਂਕਿ ਮੈਂ ਇੱਕੋ ਹੀ ਗੱਲ ਕਹੂੰਗੀ ਵੀ ਜੇ ਔਰਤਾਂ ਦੇ ਹੱਕ ਦੀ ਮੈਡਮ ਗੱਲ ਕਰਦੇ ਨੇ ਤਾਂ ਸ਼ਰੀਫ ਘਰਾਣੀਆਂ ਜਿਹੜੀਆਂ ਔਰਤਾਂ ਹੁੰਦੀਆਂ ਨੇ ਉਹ ਆਪਣੇ ਇਕੋ ਨੂੰ ਸੈਟੀਸਫੈਕਸ਼ਨ ਕਰਨ ਵਾਸਤੇ ਕਿਸੇ ਤੇ ਬੇਬੁਨਿਆਦ ਇਲਜ਼ਾਮ ਨਹੀਂ ਲਾਉਂਦੀਆਂ ਸੋ ਇੰਨੀਆਂ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਰੱਖਣੀਆਂ ਨੇ ਬਾਕੀ ਸਾਡੇ ਸੀਨੀਅਰ ਆਗੂ ਆਮ ਆਦਮੀ ਪਾਰਟੀ ਤੋਂ ਸਾਰੇ ਮਾਮਲੇ ਦੇ ਵਿੱਚ ਉਹਨਾਂ ਨੇ ਕੁਝ ਤਸਵੀਰਾਂ ਤੱਕ ਸਾਹਮਣੇ ਲਾਈਆਂ ਜਿਸ ਦੇ ਵਿੱਚ ਸਾਫ਼ ਤੌਰ ਤੇ ਜ਼ਾਹਿਰ ਹੋ ਰਿਹਾ ਉਹ ਕਹਿੰਦੇ ਨੇ ਇਹ ਡਾਕਟਰ ਸਾਹਿਬ ਜਿਹੜਾ ਉਹਨਾਂ ਨੂੰ ਬੈਡ ਟੱਚ ਦੇ ਤੌਰ ਤੇ ਟੱਚ ਕਰਨੇ ਕੀ ਕਹਿਵਾਉਂਦਾ ਹੈ థాంਕ ਯੂ ਵੀਰੇ ਮੈਂ ਪਾਰਟੀ ਵੱਲੋਂ ਆਪਣਾ ਪੱਖ ਨਹੀਂ ਰੱਖਣਾ ਚਾਹੁੰਦੀ ਸੀ ਹੁਣ ਸਾਡੇ ਸੀਨੀਅਰ ਲੀਡਰ ਮੁਕਤਾ ਗੁਸਤਾ ਜੀ ਆਪਣੀ ਗੱਲ ਰੱਖਣਗੇ ਵੀ ਔਰ ਵਿਮਨ ਵਿੰਗ ਦੇ ਆਮ ਆਦਮੀ ਪਾਰਟੀ ਦੇ ਸਾਰੇ ਵਰਕਰਾਂ ਤੇ ਜੋ ਇੱਥੇ ਦਾ ਅੱਜ ਗੱਲ ਕਰਨ ਦਾ ਆਪਣਾ ਮੁੱਦਾ ਹੈ ਜੋ ਅਸੀਂ ਆਪਣੀ ਪਾਰਟੀ ਦਾ ਪੱਖ ਰੱਖਣ ਆਏ ਆ ਇੱਥੇ ਸਾਨੂੰ ਗੱਲ ਕਰਦੇ ਆ ਵੀ ਇੱਥੇ ਸਾਡੀਆਂ ਨਜ਼ਰਾਂ ਝੁਕ ਰਹੀਆਂ ਨੇ ਕਿ ਸਾਡੀ ਹੀ ਭੈਣ ਜੋ ਕਦੀ ਸਾਡੂੰ ਲੀਡ ਕਰਦੀ ਸੀ ਸਾਬਕਾ ਜ਼ਿਲ੍ਹਾ ਪ੍ਰਧਾਨ ਸੀ ਜਿਹਦੇ ਕਹੇ ਅਨੁਸਾਰ ਅਸੀਂ ਚੱਲਣ ਲਈ ਵਾਧਿਆ ਸੀ ਪਰ ਉਹਨੇ ਹੀ ਸਾਡੀ ਪਾਰਟੀ ਨੂੰ ਸ਼ਰਮਸ਼ਾਰ ਕਰਿਆ ਉਹਨੇ ਜੋ ਵੀ ਕੱਲ ਇਸ ਤਰ੍ਹਾਂ ਦੇ ਗੰਭੀਰ ਆਰੋਪ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਜੀ ਤੇ ਲਗਾਏ ਮੈਂ ਸੋਚਦੀ ਹਾਂ ਕਿ ਉਹਨੇ ਨਾਰੀ ਜਾਤੀ ਦਾ ਅਪਮਾਨ ਕੀਤਾ ਇਹ ਕਰਕੇ ਕਿਉਂਕਿ ਜਿਸ ਤਰ੍ਹਾਂ ਦੀ ਸ਼ਖਸੀਅਤ ਡਾਕਟਰ ਬਲਵੀਰ ਸਿੰਘ ਜੀ ਹੈਗੇ ਨੇ ਉਹਨਾਂ ਤੋਂ ਕੋਈ ਬੰਦਾ ਇਸ ਗੱਲ ਤੋਂ ਅੱਖੋਂ ਪਰੋਖੇ ਨਹੀਂ ਹੈ ਉਹਨਾਂ ਦੀ ਸ਼ਖਸੀਅਤ ਕਿਸ ਤਰ੍ਹਾਂ ਨਾਲ ਉਹਨਾਂ ਦਾ ਡਾਕਟਰੀ ਕੈਰੀਅਰ ਜਿਸ ਤਰ੍ਹਾਂ ਦਾ ਹੈ ਉਹਨਾਂ ਦਾ ਸਖਸ਼ੀਤ ਸਾਰੇ ਪਟਿਆਲੇ ਨੂੰ ਸਾਰੇ ਪੰਜਾਬ ਨੂੰ ਪਤਾ ਤਾਂ ਉਹਦੇ ਬਾਰੇ ਜੇ ਅਸੀਂ ਸ਼ਬਦ ਕਹਿ ਵੀ ਦਈਏ ਉਹ ਵੀ ਥੋੜੇ ਰਹਿੰਦੇ ਨੇ ਕਿਉਂਕਿ ਜਿਸ ਤਰ੍ਹਾਂ ਮੈਂ 2021 ਤੋਂ ਪਾਰਟੀ 'ਚ ਜੁੜੀ ਆ ਤੇ ਲਗਾਤਾਰ ਮੇਨ ਵਿੰਗ 'ਚ ਔਮਨ ਵਿੰਗ 'ਚ ਕੰਮ ਕਰਦੇ ਰਹੇ ਆ ਸਾਡੇ ਨਾਲ ਲੱਖਾਂ ਭੈਣਾਂ ਜੁੜੀਆਂ ਆਈਆਂ ਨੇ ਪੰਜਾਬ ਲੈਵਲ ਤੇ ਇਹ ਸਾਡੇ ਜ਼ੋਨ ਪ੍ਰਧਾਨ ਨੇ ਇਹਨਾਂ ਦੀ ਰਹਿਨੁਮਾਈ 'ਚ ਅਸੀਂ ਕੰਮ ਕਰਦੇ ਆ ਮੈਡਮ ਨਾਲ ਵੀ ਕੰਮ ਕਰਨ ਦਾ ਮੌਕਾ ਮਿਲਿਆ ਲੇਕਿਨ ਜਿਸ ਤਰ੍ਹਾਂ ਉਹਨਾਂ ਨੇ ਆਪਣੀ ਪੋਲੀਟਿਕਲ ਐਸਪੀਰੇਸ਼ਨਸ ਨੂੰ ਕੰਪਲੀਟ ਕਰਨ ਦੇ ਲਈ ਜੋ ਨਹੀਂ ਹੋ ਪਾਂਦੀਆਂ ਹਰ ਫੀਲਡ ਚ ਬੰਦੇ ਦੀਆਂ ਆਪਣੀਆਂ ਐਸਪੀਰੇਸ਼ਨਸ ਹੁੰਦੀਆਂ ਨੇ ਅਸੀਂ ਮਿਹਨਤ ਕਰਦੇ ਹਾਂ ਅਸੀਂ ਕੋਸ਼ਿਸ਼ ਕਰਦੇ ਹਾਂ ਲੇਕਿਨ ਜ਼ਰੂਰੀ ਨਹੀਂ ਹੁੰਦਾ ਕਿ ਸਾਨੂੰ ਜੋ ਚੀਜ਼ ਚਾਹੀਏ ਸਾਨੂੰ ਮਿਲੇਗੀ ਅਗਰ ਨਹੀਂ ਮਿਲਦੀ ਤਾਂ ਕਿਸੇ ਕਰੀਬ ਨਾਲ ਤੱਕਾ ਕਰੀਏ ਜਾਂ ਕਿਸੇ ਦੇ ਵੀ ਉੱਠ ਕੇ ਕੋਈ ਵੀ ਇਲਜ਼ਾਮ ਲਗਾ ਦਈਏ ਤਾਂ ਮੈਨੂੰ ਲੱਗਦਾ ਕਿ ਇਸ ਤੋਂ ਮੰਦਭਾਗੀ ਘਟਣਾ ਕੋਈ ਨਹੀਂ ਹੋ ਸਕਦੀ ਜੀ ਮੇਰਾ ਪਹਿਲਾਂ ਵੀ ਸਵਾਲ ਰਿਹਾ ਸੀ ਜੀ ਤਸਵੀਰਾਂ ਨੇ ਜਿਹੜੀਆਂ ਉਹਨਾਂ ਲਾਈਆਂ ਸਰ ਮੈਂ ਪਹਿਲਾਂ ਆਪਣੀ ਗੱਲ ਕੰਪਲੀਟ ਕਰ ਲਵਾਂ ਕੁਐਸਚਨਸ ਆਪਾਂ ਬਾਅਦ ਵਿੱਚ ਲੈ ਲਾਂਗੇ ਕਿਉਂਕਿ ਸਾਡੇ ਮਨ ਦੇ ਵਿੱਚ ਕੱਲ ਤੋਂ ਬੜੇ ਉਬਾਲ ਨੇ ਕਿਉਂਕਿ ਅਸੀਂ ਸੋਸ਼ਲ ਮੀਡੀਆ ਤੇ ਆਪਣੇ ਇੱਕ ਐ ਦੇ ਕਿਰਦਾਰ ਕਸ਼ੀ ਹੁੰਦੀ ਦੇਖ ਰਹੇ ਆ ਜਿਨ੍ਹਾਂ ਬਾਰੇ ਅਸੀਂ ਕਰਨੀ ਤਾਂ ਕੀ ਅਸੀਂ ਸੋਚ ਵੀ ਨਹੀਂ ਸਕਦੇ ਅਸੀਂ ਸਾਰਾ ਸਾਰਾ ਦਿਨ ਪਾਰਟੀ ਲਈ ਕੰਮ ਕਰਦੇ ਆ ਅਸੀਂ ਪੰਚਾਇਤ ਭਵਨ ਜਿਨ੍ਹਾਂ ਨੂੰ ਕਿ ਉਹਨਾਂ ਨੇ ਇੱਕ ਬਹੁਤ ਹੀ ਜ਼ਿਆਦਾ ਗਲਤ ਜਗ੍ਹਾ ਦੱਸਿਆ ਅਸੀਂ ਉਹਨੂੰ ਮੰਦਰ ਮੰਨਦੇ ਆ ਜੀ ਆਪਣਾ ਬਿਲਕੁਲ ਮੰਦਰ ਮੰਨਦੇ ਆ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਉੱਥੇ ਬੈਠਦੇ ਆ ਅਸੀਂ ਜਿੰਨੀਆਂ ਵੀ ਭੈਣਾਂ ਸਾਡੇ ਆਂਟੀ ਜੀ ਬੈਠੇ ਨੇ ਸਾਡਾ ਬਹੁਤ ਸੀਨੀਅਰ ਨੇ ਪਾਰਟੀ ਤੋਂ 11 ਸਾਲਾ ਚ ਨੇ ਅਸੀਂ ਇਹਨਾਂ ਨੂੰ ਦੇਖ ਕੇ ਪਾਰਟੀਆਂ ਚ ਆਏ ਅਸੀਂ ਡਾਕਟਰ ਸਾਹਿਬ ਦੀ ਸ਼ਖਸੀਅਤ ਨੂੰ ਦੇਖ ਕੇ ਪਾਰਟੀ ਚ ਆਏ ਔਰ ਅਸੀਂ ਉੱਥੇ ਉਹਨਾਂ ਦੀ ਬੇਟੀ ਅਸੀਂ ਉਹਨਾਂ ਦੇ ਭੈਣਾਂ ਹਰ ਪਾਰਟੀ ਦਾ ਬੰਦਾ ਉਹਨਾਂ ਨੇ ਸਾਡੇ ਪਾਰਟੀ ਦੇ ਸਾਡੇ ਆਫਿਸ ਇੰਚਾਰਜ ਤੱਕ ਤੇ ਇਲਜ਼ਾਮ ਲਗਾਏ ਜੋ ਕਿ ਸਾਡੇ ਪਿਤਾ ਸमान ਨੇ ਬਲਕਿ ਸਾਡੇ ਪਿਤਾ ਤੋਂ ਵੀ ਸੀਨੀਅਰ ਨੇ ਮੀਨਸ ਅਸੀਂ ਉਹਨਾਂ ਨਾਲ ਆਪਣੇ ਦੁੱਖ ਸੁੱਖ ਸਾਂਝੇ ਕਰ ਸਕਦੇ ਹਾਂ ਤਾਂ ਇਸ ਤਰ੍ਹਾਂ ਦੀ ਕਿਰਦਾਰ ਕਸ਼ੀ ਕਰਨਾ ਮੈਨੂੰ ਲੱਗਦਾ ਕਿ ਉਹਨਾਂ ਨੇ ਆਪਣੇ ਕਿਰਦਾਰ ਨੂੰ ਨੀਵਾ ਕਰ ਲਿਆ ਇਹ ਕਰਕੇ ਕਿਉਂਕਿ ਪਰਮਾਤਮਾ ਵੱਲੋਂ ਲੇਡੀਜ਼ ਨੂੰ ਤਾਂ ਇੰਨੀ ਬਖਸ਼ ਹੁੰਦੀ ਆ ਕਿ ਅਗਰ ਉਹਨਾਂ ਨੂੰ ਕੋਈ ਦੁੱਖ ਪੈ ਵੀ ਜਾਵੇ ਉਹ ਅੰਦਰ ਬੈਠ ਕੇ ਆਪਣੇ ਪਰਿਵਾਰ ਦੇ ਮਸਲੇ ਸੋਲਵ ਕਰਦੀਆਂ ਨੇ ਲੇਕਿਨ ਉਹਨਾਂ ਨੇ ਬਿਨਾ ਕਿਸੇ ਦੁਖਤੋਈ ਬਿਨਾ ਇਹ ਸਾਰੀ ਗੱਲ ਦਾ ਡਰਾਮਾ ਕਰਕੇ ਜੋ ਉਹਨਾਂ ਨੇ ਜਗ ਹਸਾਈ ਆਪਣੀ ਕਰਾਈਆ ਉਹਨਾਂ ਨੇ ਸਾਡੀ ਨਾਰੀ ਜਾਤੀ ਨੂੰ ਸ਼ਰਮਸ਼ਾਰ ਕਰਿਆ ਔਰ ਸਾਡੇ ਡਾਕਟਰ ਸਾਹਿਬ ਦੇ ਕਿਰਦਾਰ ਤੇ ਨਾ ਸਾਨੂੰ ਕਦੀ ਸ਼ੱਕ ਸੀ ਜੀ ਨਾ ਕਦੀ ਹੋਣਾ ਕਿਉਂਕਿ ਉਹਨਾਂ ਵਰਗਾ ਇਨਸਾਨ ਉਹਨਾਂ ਵਰਗਾ ਸਿਹਤ ਮੰਤਰੀ ਯੁਗਾਂ-ਯੁਗਾਂ ਦੇ ਵਿੱਚ ਕਦੀ ਜਨਮ ਲੈਂਦਾ ਜੋ ਆਪਣਾ ਸਾਰਾ ਪ੍ਰਾਈਵੇਟ ਹਸਪੀਟਲ ਛੱਡ ਕੇ ਆਪਣਾ ਘਰ-ਵਾਰ ਛੱਡ ਕੇ ਦਿਨ-ਰਾਤ ਪੰਜਾਬ ਦੀ ਸੇਵਾ ਕਰਦੇ ਨੇ ਤਾਂ ਮੈਨੂੰ ਲੱਗਦਾ ਕਿ ਮੈਡਮ ਨੂੰ ਇਸ ਬਾਰੇ ਵਿਚਾਰ ਕਰਨਾ ਚਾਹੀਦਾ ਦੁਵਾਰਾ ਤੇ ਆਪਣਾ ਪੱਖ ਦੁਵਾਰਾ ਰੱਖਣਾ ਚਾਹੀਦਾ ਕਿ ਉਹਨਾਂ ਨੇ ਸਾਰੇ ਬੇਬੁਨਿਆਦ ਇਲਜ਼ਾਮ ਲਗਾਏ ਨੇ ਜੀ ਧੰਨਵਾਦ ਜੀ